ਦੇਖੋ, Akali Dal ਦੀ ਹਾਲਤ ਜਿਹੜੀ ਹੈ ਪੰਜਾਬ 'ਚ ਕੋਈ ਬਹੁਤੀ ਵਧੀਆ ਨਹੀਂ ਹੈ। ਤੁਸੀਂ ਆਪ ਹੀ ਲਗਾ ਲਓ ਕਿ ਸੁਖਬੀਰ ਬਾਦਲ ਜੀ ਨੇ ਆਪ ਪਾਰਲੀਮੈਂਟ ਲੜਨ ਤੋਂ ਮਨਾ ਕਰਤਾ, ਕਿਉਂਕਿ ਜਿਹੜਾ ਲੀਡਰ ਹੁੰਦਾ ਹੈ ਉਹਦੀ ਕੁਆਲਿਟੀ ਹੁੰਦੀ ਹੈ ਕਿ ਉਹ ਆਪ ਲੀਡ ਕਰੇ, ਅਤੇ ਜਦੋਂ ਉਹ ਬੈਕ ਸਟੈਪ ਕਰ ਰਹੇ ਆ ਤਾਂ ਨੈਚੁਰਲੀ ਨੀਚੇ ਜਿਹੜੇ ਲੋਕ ਆ ਉਹ ਬੈਕ ਸਟੈਪ ਕਰਨਗੇ ਹੀ। ਔਰ Akali Dal ਦਾ ਹੁਣ ਪੰਜਾਬ 'ਚ ਵਜੂਦ ਖਤਮ ਹੈ, ਆਲਮੋਸਟ ਖਤਮ ਹੋ ਚੁੱਕਿਆ।
ਸਰ, ਇੱਕ ਕੇਜਰੀਵਾਲ ਦੇ।
ਉਹਨਾਂ ਨੂੰ ਟਿਕਟਾਂ ਮਿਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ BJP ਦੇ ਹੈਰਾਨ ਆ ਜੇ ਅਜੇ ਬੰਦੇ ਲਈ ਜਾਂਦੇ। ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਸਾਵਾਂਗੇ ਸਬਕ। ਚਲੋ BJP, ਹੁਣ BJP ਨੂੰ ਪਤਾ ਲੱਗ ਜੂਗਾ। ਉਹੀ ਕਹਿ ਰਿਹਾ ਨਾ, ਜਿਹੜੀਆਂ ਨੈਸ਼ਨਲ ਪਾਰਟੀਆਂ ਉੱਥੇ ਬੈਠੇ ਲੀਡਰ ਸੋਚਦੇ ਕਿ ਆਹ ਬੜੀ ਚੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਵਿੱਚ ਉਹ ਬੰਦੇ ਦੀ ਕੀ ਕਦਰ ਹੈ। ਉਹ ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ। ਉਹ ਸੋਚਦੇ ਬਿੱਟੂ ਬਹੁਤ ਵੱਡਾ, ਲੈ ਲਓ ਇਹਨੂੰ, ਇੱਥੇ ਭੇਜ ਦਿਓ। ਕੈਪਟਨ ਸਾਹਿਬ ਬਹੁਤ ਨੇ, ਇਹਨਾਂ ਨੂੰ ਇੱਧਰ ਭੇਜ ਦਿਓ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।